ਪ੍ਰੇਮੀ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ। ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਗੋਲੀਆਂ ਉਸ ਦੇ ਸਿਰ ਦੇ ਵਿੱਚ ਮਾਰੀਆਂ ਗਈਆਂ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪ੍ਰੇਮੀ ਦੇ ਵੱਲੋਂ ਵੀ ਵੱਡਾ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਗਿਆ ਹੈ। ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਪ੍ਰੇਮੀ ਆਪਣੀ ਹੀ ਮਹਿਬੂਬਾ ਦੇ ਘਰ ਦੇ ਅੰਦਰ ਦਾਖਲ ਹੁੰਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਉਂਦਾ ਹੈ, ਉਸ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੰਦਾ ਹੈ। ਘਰ ਦੇ ਵਿੱਚ ਉਸ ਦੀ ਦਾਦੀ, ਉਸ ਦੀ ਭੈਣ ਮੌਜੂਦ ਹੁੰਦੀ ਹੈ। ਹਾਲਾਂਕਿ ਦੋਵੇਂ ਜਣੀਆਂ ਹਾੜੇ ਕੱਢ ਰਹੀਆਂ ਹੁੰਦੀਆਂ ਨੇ, ਪਰ ਪ੍ਰੇਮੀ ਦੇ ਵੱਲੋਂ ਭੌਰਾ ਤਰਸ ਹੈ ਜਿਹੜਾ ਨਹੀਂ ਖਾਧਾ ਜਾਂਦਾ। ਆਪਣੀ ਪ੍ਰੇਮਿਕਾ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਜਾਂਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ ਤੇ ਉਸ ਨੂੰ ਕਤਲ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ। ਆਪਣੀ ਜਿਹੜਾ ਇਹ ਪ੍ਰੇਮਿਕਾ ਨੂੰ ਕਤਲ ਕਰਨ ਤੋਂ ਬਾਅਦ ਇਸ ਪ੍ਰੇਮੀ ਦੇ ਵੱਲੋਂ ਵੀ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਖੁਦ ਨੂੰ ਵੀ ਜਿਹੜਾ ਇਹ ਖਤਮ ਕਰ ਲਿਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹਰਿਆਣਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਹ ਮੁੰਡਾ ਜਿਸ ਦੇ ਵੱਲੋਂ ਪਹਿਲਾਂ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ ਤੇ ਫਿਰ ਖੁਦ ਆਤਮ ਹੱਤਿਆ ਕੀਤੀ ਗਈ। ਇਹ ਕਈ ਮਾਮਲੇ ਇਸ ਦੇ ਉੱਤੇ ਦਰਜ ਸੀ। ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਕੁੜੀ ਦੇ ਨਾਲ ਕਈ ਸਾਲਾਂ ਤੋਂ ਇਸ ਦਾ ਚੱਕਰ ਚੱਲ ਰਿਹਾ ਸੀ, ਗੱਲਬਾਤ ਦੋਵਾਂ ਦੀ ਹੋ ਰਹੀ ਸੀ, ਘਰੇ ਵੀ ਆਂਦਾ ਜਾਂਦਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿੱਚ ਤਕਰਾਰ ਹੋ ਗਈ ਸੀ, ਲੜਾਈ ਝਗੜਾ ਦੋਵਾਂ ਦੇ ਵਿਚਕਾਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਜਿਹੜਾ ਇਹ ਕਤਲ ਕਰ ਦਿੱਤਾ ਗਿਆ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਇਸ ਪ੍ਰੇਮੀ ਨੇ ਖੁਦ ਨੂੰ ਵੀ ਜਿਹੜੀ ਹੈ ਗੋਲੀ ਮਾਰ ਲਈ, ਖੁਦ ਨੂੰ ਵੀ ਜਿਹੜਾ ਹੈ ਸਿਰ ਦੇ ਵਿੱਚ ਗੋਲੀ ਮਾਰ ਖਤਮ ਕਰ ਲਿਆ। ਹਾਲਾਂਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇਹ ਦੋ ਮਹੀਨੇ ਪਹਿਲਾਂ ਹੀ ਅਪ ਜਿਹੜਾ ਹੈ ਮ੍ਰਿਤਕ ਆਸ਼ਿਕ ਦੋ ਮਹੀਨੇ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ। ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਜਿਹੜੀ ਹੈ ਲੜਾਈ ਹੁੰਦੀ ਹੈ ਤੇ ਇਸ ਤੋਂ ਬਰਦਾਸ਼ਤ ਨਹੀਂ ਹੁੰਦਾ। ਗੁੱਸੇ ਦੇ ਵਿੱਚ ਅੰਨਾ ਹੋਇਆ ਇਹ ਪ੍ਰੇਮੀ ਆਪਣੀ ਹੀ ਜਿਹੜਾ ਇਹ ਪ੍ਰੇਮਿਕਾ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕਰਦਾ ਹੈ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਜਿਹੜਾ ਹੈ ਖਤਮ ਕਰ ਲੈਂਦਾ ਹੈ। ਪ੍ਰੇਮੀ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ। ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਗੋਲੀਆਂ ਉਸ ਦੇ ਸਿਰ ਦੇ ਵਿੱਚ ਮਾਰੀਆਂ ਗਈਆਂ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪ੍ਰੇਮੀ ਦੇ ਵੱਲੋਂ ਵੀ ਵੱਡਾ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਗਿਆ ਹੈ। ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਪ੍ਰੇਮੀ ਆਪਣੀ ਹੀ ਮਹਿਬੂਬਾ ਦੇ ਘਰ ਦੇ ਅੰਦਰ ਦਾਖਲ ਹੁੰਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਉਂਦਾ ਹੈ, ਉਸ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੰਦਾ ਹੈ। ਘਰ ਦੇ ਵਿੱਚ ਉਸ ਦੀ ਦਾਦੀ, ਉਸ ਦੀ ਭੈਣ ਮੌਜੂਦ ਹੁੰਦੀ ਹੈ। ਹਾਲਾਂਕਿ ਦੋਵੇਂ ਜਣੀਆਂ ਹਾੜੇ ਕੱਢ ਰਹੀਆਂ ਹੁੰਦੀਆਂ ਨੇ, ਪਰ ਪ੍ਰੇਮੀ ਦੇ ਵੱਲੋਂ ਭੌਰਾ ਤਰਸ ਹੈ ਜਿਹੜਾ ਨਹੀਂ ਖਾਧਾ ਜਾਂਦਾ। ਆਪਣੀ ਪ੍ਰੇਮਿਕਾ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਜਾਂਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ ਤੇ ਉਸ ਨੂੰ ਕਤਲ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ। ਆਪਣੀ ਜਿਹੜਾ ਇਹ ਪ੍ਰੇਮਿਕਾ ਨੂੰ ਕਤਲ ਕਰਨ ਤੋਂ ਬਾਅਦ ਇਸ ਪ੍ਰੇਮੀ ਦੇ ਵੱਲੋਂ ਵੀ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਖੁਦ ਨੂੰ ਵੀ ਜਿਹੜਾ ਇਹ ਖਤਮ ਕਰ ਲਿਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹਰਿਆਣਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਹ ਮੁੰਡਾ ਜਿਸ ਦੇ ਵੱਲੋਂ ਪਹਿਲਾਂ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ ਤੇ ਫਿਰ ਖੁਦ ਆਤਮ ਹੱਤਿਆ ਕੀਤੀ ਗਈ। ਇਹ ਕਈ ਮਾਮਲੇ ਇਸ ਦੇ ਉੱਤੇ ਦਰਜ ਸੀ। ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਕੁੜੀ ਦੇ ਨਾਲ ਕਈ ਸਾਲਾਂ ਤੋਂ ਇਸ ਦਾ ਚੱਕਰ ਚੱਲ ਰਿਹਾ ਸੀ, ਗੱਲਬਾਤ ਦੋਵਾਂ ਦੀ ਹੋ ਰਹੀ ਸੀ, ਘਰੇ ਵੀ ਆਂਦਾ ਜਾਂਦਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿੱਚ ਤਕਰਾਰ ਹੋ ਗਈ ਸੀ, ਲੜਾਈ ਝਗੜਾ ਦੋਵਾਂ ਦੇ ਵਿਚਕਾਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਇਸ ਪ੍ਰੇਮੀ ਨੇ ਖੁਦ ਨੂੰ ਵੀ ਜਿਹੜੀ ਹੈ ਗੋਲੀ ਮਾਰ ਲਈ, ਖੁਦ ਨੂੰ ਵੀ ਜਿਹੜਾ ਹੈ ਸਿਰ ਦੇ ਵਿੱਚ ਗੋਲੀ ਮਾਰ ਖਤਮ ਕਰ ਲਿਆ। ਹਾਲਾਂਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇਹ ਦੋ ਮਹੀਨੇ ਪਹਿਲਾਂ ਹੀ ਅਪ ਜਿਹੜਾ ਹੈ ਮ੍ਰਿਤਕ ਆਸ਼ਿਕ ਦੋ ਮਹੀਨੇ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ। ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਜਿਹੜੀ ਹੈ ਲੜਾਈ ਹੁੰਦੀ ਹੈ ਤੇ ਇਸ ਤੋਂ ਬਰਦਾਸ਼ਤ ਨਹੀਂ ਹੁੰਦਾ, ਗੁੱਸੇ ਦੇ ਵਿੱਚ ਅੰਨਾ ਹੋਇਆ ਇਹ ਪ੍ਰੇਮੀ ਆਪਣੀ ਹੀ ਜਿਹੜਾ ਇਹ ਪ੍ਰੇਮਿਕਾ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕਰਦਾ ਹੈ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਜਿਹੜਾ ਹੈ ਖਤਮ ਕਰ ਲੈਂਦਾ ਹੈ। ਪ੍ਰੇਮੀ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ। ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਉਸਦੇ ਸਿਰ ਦੇ ਵਿੱਚ ਮਾਰੀਆਂ ਗਈਆਂ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪ੍ਰੇਮੀ ਦੇ ਵੱਲੋਂ ਵੀ ਵੱਡਾ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਗਿਆ ਹੈ। ਕਿਸੇ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਪ੍ਰੇਮੀ ਆਪਣੀ ਹੀ ਮਹਿਬੂਬਾ ਦੇ ਘਰ ਦੇ ਅੰਦਰ ਦਾਖਲ ਹੁੰਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਉਂਦਾ ਹੈ, ਉਸ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੰਦਾ ਹੈ। ਘਰ ਦੇ ਵਿੱਚ ਉਸ ਦੀ ਦਾਦੀ, ਉਸ ਦੀ ਭੈਣ ਮੌਜੂਦ ਹੁੰਦੀ ਹੈ। ਹਾਲਾਂਕਿ ਦੋਵੇਂ ਜਣੀਆਂ ਹਾੜੇ ਕੱਢ ਰਹੀਆਂ ਹੁੰਦੀਆਂ ਨੇ, ਪਰ ਪ੍ਰੇਮੀ ਦੇ ਵੱਲੋਂ ਭੌਰਾ ਤਰਸ ਹੈ ਜਿਹੜਾ ਨਹੀਂ ਖਾਧਾ ਜਾਂਦਾ। ਆਪਣੀ ਪ੍ਰੇਮਿਕਾ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਜਾਂਦਾ ਹੈ, ਅੰਨ੍ਹੇਵਾਹ ਉਸ ਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ ਤੇ ਉਸ ਨੂੰ ਕਤਲ ਹੈ ਜਿਹੜਾ ਕਰ ਦਿੱਤਾ ਜਾਂਦਾ ਹੈ। ਆਪਣੀ ਜਿਹੜਾ ਇਹ ਪ੍ਰੇਮਿਕਾ ਨੂੰ ਕਤਲ ਕਰਨ ਤੋਂ ਬਾਅਦ ਇਸ ਪ੍ਰੇਮੀ ਦੇ ਵੱਲੋਂ ਵੀ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਖੁਦ ਨੂੰ ਵੀ ਜਿਹੜਾ ਇਹ ਖਤਮ ਕਰ ਲਿਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਹਰਿਆਣਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਹ ਮੁੰਡਾ ਜਿਸ ਦੇ ਵੱਲੋਂ ਪਹਿਲਾਂ ਆਪਣੀ ਪ੍ਰੇਮਿਕਾ ਦਾ ਕਤਲ ਕੀਤਾ ਗਿਆ ਤੇ ਫਿਰ ਖੁਦ ਆਤਮ ਹੱਤਿਆ ਕੀਤੀ ਗਈ। ਇਹ ਕਈ ਮਾਮਲੇ ਇਸ ਦੇ ਉੱਤੇ ਦਰਜ ਸੀ। ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਕੁੜੀ ਦੇ ਨਾਲ ਕਈ ਸਾਲਾਂ ਤੋਂ ਇਸ ਦਾ ਚੱਕਰ ਚੱਲ ਰਿਹਾ ਸੀ, ਗੱਲਬਾਤ ਦੋਵਾਂ ਦੀ ਹੋ ਰਹੀ ਸੀ, ਘਰੇ ਵੀ ਆਂਦਾ ਜਾਂਦਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿੱਚ ਤਕਰਾਰ ਹੋ ਗਈ ਸੀ, ਲੜਾਈ ਝਗੜਾ ਦੋਵਾਂ ਦੇ ਵਿਚਕਾਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ। ਉਸ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਇਸ ਪ੍ਰੇਮੀ ਨੇ ਖੁਦ ਨੂੰ ਵੀ ਜਿਹੜੀ ਹੈ ਗੋਲੀ ਮਾਰ ਲਈ, ਖੁਦ ਨੂੰ ਵੀ ਜਿਹੜਾ ਹੈ ਸਿਰ ਦੇ ਵਿੱਚ ਗੋਲੀ ਮਾਰ ਖਤਮ ਕਰ ਲਿਆ। ਹਾਲਾਂਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇਹ ਦੋ ਮਹੀਨੇ ਪਹਿਲਾਂ ਹੀ ਅਪ ਜਿਹੜਾ ਹੈ ਮ੍ਰਿਤਕ ਆਸ਼ਿਕ ਦੋ ਮਹੀਨੇ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ। ਕਿਸੇ ਗੱਲ ਨੂੰ ਲੈ ਕੇ ਦੋਵਾਂ ਦੇ ਵਿਚਕਾਰ ਜਿਹੜੀ ਹੈ ਲੜਾਈ ਹੁੰਦੀ ਹੈ ਤੇ ਇਸ ਤੋਂ ਬਰਦਾਸ਼ਤ ਨਹੀਂ ਹੁੰਦਾ, ਗੁੱਸੇ ਦੇ ਵਿੱਚ ਅੰਨਾ ਹੋਇਆ ਇਹ ਪ੍ਰੇਮੀ ਆਪਣੀ ਹੀ ਜਿਹੜਾ ਇਹ ਪ੍ਰੇਮਿਕਾ ਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕਰਦਾ ਹੈ, ਉਸ ਨੂੰ ਮੌਤ।